ਸਾਡਾ ਉੱਥੇ ਬਲੱਡ ਆ, ਸਾਡਾ ਉੱਥੇ ਰਾਜ ਆ, ਸ਼ੇਰੇ ਪੰਜਾਬ ਦਾ ਕਿਲ੍ਹਾ, ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਆ, ਸਾਡੀ ਜੜ੍ਹ ਹੈ। ਇਹਦੇ ਲਈ ਤਾਂਘਣ ਲਈ ਲਿਖਾਰੀ ਹੋਣਾ ਜ਼ਰੂਰੀ ਨਹੀਂ, ਇਹ ਇਸ ਤਾਂਘ ਲਈ ਬੰਦਾ ਹੋਣਾ, ਮਨੁੱਖ ਹੋਣਾ ਜ਼ਰੂਰੀ ਆ।
ਹੂੰ
ਤੇ ਜੇ ਤੁਸੀਂ ਮਨੁੱਖ ਹੋ ਤਾਂ ਸਾਰੇ ਤਾਂਘਦੇ ਆ। ਆਪਦੇ ਮਹਾਰਾਜੇ ਦੇ ਦਰਬਾਰ 'ਚ ਮਹਿਸੂਸ ਕਰਦੇ ਹੋ ਸਾਡਾ ਰਾਜਾ ਉੱਥੇ ਬਹਿੰਦਾ ਸੀ, ਉੱਥੇ ਤਖਤ ਸੀ, ਐਂ ਪਬਲਿਕ ਖੜ੍ਹੀ ਹੁੰਦੀ ਹੋਊ ਤੇ ਉਹਦੇ ਮੂੰਹ 'ਚੋਂ ਨਿਕਲਿਆ ਬੋਲ ਕਾਨੂੰਨ ਬਣ ਜਾਂਦਾ ਹੋਊ, ਤੇ ਉਹ ਵੀ ਪਰਜਾ ਦੇ ਭਲੇ ਵਾਸਤੇ।
ਹੂੰ ਵਾਹ। ਹੂੰ
ਤਾਂ ਫਿਰ ਉੱਧਰੋਂ ਤੁਸੀਂ ਹੁਣ ਦੇ ਰਾਜਨੀਤਿਕ ਹਾਲਾਤਾਂ ਨੂੰ ਦੇਖਦੇ ਹੋ, ਫਿਰ ਬੰਦਾ ਭਾਵੁਕ ਹੁੰਦਾ। ਹਜੇ ਇਹ ਜਿਹੜੀ ਕਿਤਾਬ ਜਾ ਰਹੀ ਆ, ਹਜੇ ਲਾਹੌਰ ਦੇ ਨਾਂ ਕਰਕੇ ਜਾ ਰਹੀ ਹੈ, ਹਜੇ ਉਹ ਤਾਂਘ ਕਰਕੇ ਜਾ ਰਹੀ ਹੈ ਜਿਹਤੇ ਆਪਾਂ ਗੱਲ ਕਰਕੇ ਹਟੇ ਹਾਂ।
ਹੂੰ
ਹਰੇਕ punjabi ਨੂੰ ਲਾਹੌਰ ਦਾ ਨਾਂ ਸੁਣਨਾ ਵੀ ਸੋਹਣਾ ਲੱਗਦਾ, ਲਾਹੌਰ ਕਹਿਣਾ ਵੀ ਚੰਗਾ ਲੱਗਦਾ। ਮੈਂ ਕੋਈ ਬਾਰਾਂ ਟੈਰੀ ਦਸ ਟੈਰੀ ਗੱਡੀ ਲਈ ਖੜ੍ਹਾ ਹੋਵਾਂ, ਉਹ ਮੈਨੂੰ ਪੁੱਛੇ ਵੀ ਹਾਂ ਵੀ ਗੁਰਵਿੰਦਰ ਸਿੰਘ ਕਿੱਧਰ ਨੂੰ ਚੱਲੇ ਆ? ਮੈਂ ਕਹਿ ਦਿਆਂ ਜੀ ਮੈਂ ਜੀ ਪਿਸ਼ੌਰ ਨੂੰ ਚੱਲਿਆ।
ਕੀ ਕਹਿੰਦੇ ਸੀਗੇ?
ਉਹ ਕਹਿੰਦੇ ਵਿੱਚ ਕੀ ਲੱਦਿਆ? ਮੈਂ ਕਹਿ ਦਿਆਂ ਜੀ ਗੁੜ ਲੱਦਿਆ। ਕਦੋਂ ਮੁੜੇਗਾ? ਮੈਂ ਕਹਿ ਦਿਆਂ ਜੀ ਪਰਸੋਂ। ਤੇ ਫਿਰ ਮੈਂ ਉੱਧਰ ਜਾਂਦਾ, ਕਿਸੇ ਸ਼ਹਿਰ ਦੇ, ਮੁਲਤਾਨ ਵਰਗੇ ਸ਼ਹਿਰ ਦੇ ਟਰੈਫਿਕ 'ਚ ਫਸ ਕੇ ਲੇਟ ਹੋ ਜਾਂਦਾ। ਮੇਰੇ ਜਾਂਦੇ ਨੂੰ ਜਿੱਥੋਂ ਮੁ ਮੁੜਦੇ ਨੇ, ਮੈਂ ਗੰਢੇ ਲੱਦਣੇ ਸੀ, ਉਹ ਖਾਨ ਸਾਹਿਬ ਦੁਕਾਨ ਬੰਦ ਕਰ ਜਾਂਦੇ ਨੇ।
ਉੱਥੇ ਰਸ਼ ਆ।
ਤੇ ਅਗਲੇ ਮੈਂ ਉਸ ਦਿਨ ਫੋਨ ਕਰਦਾ, ਘਰੋਂ ਮੈਨੂੰ ਫੋਨ ਆਉਂਦਾ, ਹਾਂ ਬਈ ਕਿੱਥੇ ਆ? ਮੈਂ ਕਿਹਾ ਨਹੀਂ ਯਾਰ ਅੱਜ ਤਾਂ ਮਾਲ ਲੱਦਿਆ ਨਹੀਂ ਗਿਆ, ਮੈਂ ਮੁਲਤਾਨ ਇੱਕ ਢਾਬੇ 'ਤੇ ਸੁੱਤਾ ਪਿਆ, ਟਰੈਫਿਕ 'ਚ ਫਸ ਗਿਆ ਸੀ, ਹੁਣ ਕੱਲ੍ਹ ਨੂੰ ਗੰਢੇ ਲੱਦੂੰਗਾ ਅਤੇ ਮੈਂ ਗੰਢੇ ਲੱਦ ਕੇ ਬਾਘਾ ਥਾਣੀ ਵਾਪਸ ਆਵਾਂ।
ਵਾਹ,
ਅਤੇ ਇਹ ਮੇਰਾ ਇੱਕ ਸੁਪਨਾ ਹੈ।
ਕਿਆ ਬਾਈ, ਜਿਵੇਂ ਜਿਵੇਂ ਕਲਾਕਾਰ ਜਾਂ ਰਾਈਟਰ ਪਹਿਲਾਂ ਵੀ ਜਾਂਦੇ ਨੇ, ਜਿਵੇਂ ਬਾਬੂ ਰਾਜਵਾਲੀ ਉਹਨਾਂ ਨੇ ਵੀ ਬਹੁਤ ਲਿਖਿਆ ਵੀ ਤਾਂਘ ਪੰਜਾਬ ਦੀ, ਹਨਾ? ਹਰੇਕ 'ਚ ਹੀ ਅੰਦਰ ਇਹ ਚੀਜ਼ਾਂ ਹੁੰਦੀਆਂ ਨੇ ਜਾਂ ਤੁਹਾਡੇ 'ਚ ਤੁਹਾਨੂੰ ਲੱਗਦਾ ਵੀ ਪਹਿਲਾਂ ਤੋਂ ਸੂਖਮ ਸੀਗੇ ਇਹਨਾਂ ਚੀਜ਼ਾਂ ਨੂੰ ਲੈ ਕੇ, ਜਾਂ ਜਾਂ ਕਲਾ ਰਾਈਟਰ ਹੋਣ ਦੇ ਬਾਵਜੂਦ ਇਹ ਸਾਰੀਆਂ ਚੀਜ਼ਾਂ ਆ ਗਈਆਂ?
ਨਹੀਂ, ਇਹ ਮੈਨੂੰ ਲੱਗਦਾ ਇਹ ਪੰਜਾਬੀਆਂ ਦੇ ਖੂਨ 'ਚ ਹੀ ਆ। ਤਾਂਘ ਤਾਂ ਸਾ ਜੜ੍ਹਾਂ ਵੱਲ ਨੂੰ ਤਾਂ ਮਨੁੱਖ ਮੁੜਦਾ ਹੀ ਆ ਨਾ। ਜੇ ਪੰਜਾਬੀਆਂ ਦੀ ਵੀ ਆਪਾਂ ਇੱਦੂ ਬਿਯੋਂਡ ਵੀ ਗੱਲ ਕਰੀਏ, ਬਾਹਰ ਵੀ ਹਰੇਕ ਬੰਦਾ ਜੜ੍ਹਾਂ ਨੂੰ ਤਾਂ ਤਾਂਘਦਾ ਹੀ ਆ ਮੈਨੂੰ ਲੱਗਦਾ।
ਹੂੰ
ਅਤੇ ਇਵੇਂ ਅਸੀਂ ਸਾ ਅਸੀਂ ਉੱਥੋਂ ਆਏ ਹੋਏ ਹਾਂ, ਸਾਡਾ ਉੱਥੇ ਬਲੱਡ ਆ, ਸਾਡਾ ਉੱਥੇ ਰਾਜ ਆ, ਸ਼ੇਰੇ ਪੰਜਾਬ ਦਾ ਕਿਲ੍ਹਾ, ਉੱਥੇ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਆ, ਸਾਡੀ ਜੜ੍ਹ ਹੈ।
ਹੂੰ
ਅਤੇ ਇਹਨੂੰ ਮੈਨੂੰ ਲੱਗਦਾ ਇਹਦੇ ਲਈ ਤਾਂਘਣ ਲਈ ਲਿਖਾਰੀ ਹੋਣਾ ਜ਼ਰੂਰੀ ਨਹੀਂ, ਇਹ ਇਸ ਤਾਂਘ ਲਈ ਬੰਦਾ ਹੋਣਾ, ਮਨੁੱਖ ਹੋਣਾ ਜ਼ਰੂਰੀ ਆ।
ਹੂੰ
ਅਤੇ ਜੇ ਤੁਸੀਂ ਮਨੁੱਖ ਹੋ ਤਾਂ ਸਾਰੇ ਤਾਂਘਦੇ ਆ।
ਹਾਂ।
ਜੇ ਤੁਹਾਡੇ ਅੰਦਰ ਇਹ ਗੱਲ ਹੈ ਵੀ ਮੈਂ ਆਪਦੀ ਜੜ੍ਹ, ਆਪਦੀ ਜਨਮ ਭੂਮੀ, ਆਪਦਾ ਤਖਤ, ਆਪਦਾ ਰਾਜ ਦੇਖਾਂ, ਤਾਂ ਤੁਸੀਂ ਸਾਰੇ ਤਾਂਘਦੇ ਹੋ। ਤਾਂ ਇਹ ਤਾਂਘ ਮੈਨੂੰ ਲੱਗਦਾ ਇੱਕ punjabi ਹੋਣ ਕਰਕੇ ਮੇਰੇ ਅੰਦਰ ਸੀ, ਇੱਕ ਸਿੱਖਾਂ ਦੇ ਘਰ 'ਚ ਜਨਮਿਆ ਹੋਣ ਕਰਕੇ ਮੇਰੇ ਅੰਦਰ ਸੀ।
ਉਹ ਮਾਹੌਲ, ਜਿਵੇਂ ਤੁਸੀਂ Maharaja Ranjit Singh ਉਹਨਾਂ ਦੀ ਗੱਲ ਕੀਤੀ, ਉਹ ਰਾਜ ਨੂੰ ਕਿਵੇਂ ਦੇਖਿਆ ਫਿਰ ਤੁਸੀਂ ਉੱਥੇ ਜਾ ਕੇ? ਬਹੁਤ ਬੰਦੇ ਨੇ ਜਿਹੜੇ ਭਾਵੁਕ ਹੋ ਜਾਂਦੇ ਨੇ।
ਨਹੀਂ, ਭਾਵੁਕ ਹੋਣਾ ਸੁਭਾਵਿਕ ਹੈ।
ਹੂੰ
ਜਦੋਂ ਤੁਸੀਂ ਕੰਪੈਰੀਜ਼ਨ ਕਰਦੇ ਹੋ ਸਾਡੇ ਅੱਜ ਦੇ ਰਾਜਨੀਤਿਕ ਹਾਲਾਤਾਂ ਦਾ,
ਹੂੰ
ਉੱਥੇ ਖੜ੍ਹ ਕੇ ਆਪਦੇ ਮਹਾਰਾਜੇ ਦੇ ਦਰਬਾਰ 'ਚ ਮਹਿਸੂਸ ਕਰਦੇ ਹੋ ਸਾਡਾ ਰਾਜਾ ਉੱਥੇ ਬਹਿੰਦਾ ਸੀ, ਉੱਥੇ ਤਖਤ ਸੀ, ਐਂ ਪਬਲਿਕ ਖੜ੍ਹੀ ਹੁੰਦੀ ਹੋਊ ਅਤੇ ਉਹਦੇ ਮੂੰਹ 'ਚੋਂ ਨਿਕਲਿਆ ਬੋਲ ਕਾਨੂੰਨ ਬਣ ਜਾਂਦਾ ਹੋਊ ਅਤੇ ਉਹ ਵੀ ਪਰਜਾ ਦੇ ਭਲੇ ਵਾਸਤੇ।
ਹੂੰ ਵਾਹ। ਹੂੰ
ਤਾਂ ਫਿਰ ਉੱਧਰੋਂ ਤੁਸੀਂ ਹੁਣ ਦੇ ਰਾਜਨੀਤਿਕ ਹਾਲਾਤਾਂ ਨੂੰ ਦੇਖਦੇ ਹੋ, ਫਿਰ ਬੰਦਾ ਭਾਵੁਕ ਹੁੰਦਾ, ਅਸੀਂ ਕਿੱਥੇ ਸੀ, ਅਸੀਂ ਕੀ ਸੀ, ਅਸੀਂ ਕਿੱਥੇ ਹਾਂ ਅਤੇ ਅਸੀਂ ਕੀ ਕਰ ਰਹੇ ਹਾਂ।
ਕਿਤਾਬ ਕਿੰਨਾ ਕੁ ਅਸਰ ਕਰ ਰਹੀ ਹੈ ਪਾਠਕਾਂ ਤੇ?
ਕਿਤਾਬ ਮੈਨੂੰ ਲੱਗਦਾ ਹਜੇ ਪਾਠਕਾਂ ਦਾ ਅਸਰ ਆਪਾਂ ਨੂੰ ਪਤਾ ਲੱਗਣ ਲੱਗ ਜੂ ਇਸ ਹਫ਼ਤੇ 'ਚ।
ਹੂੰ
ਹਜੇ ਮੈਨੂੰ ਲੱਗਦਾ ਇਹਦਾ ਤੀਜਾ ਦਿਨ ਅੱਜ, ਅਤੇ ਇਹ ਅਸੀਂ ਬਾਰਾਂ ਕੁ ਸੌ ਇਹਦੀ ਕਾਪੀ ਛਾਪੀ ਸੀ, ਦੋ ਕੁ ਸੌ ਸ਼ਾਹਮੁਖੀ 'ਚ ਅਤੇ ਹਜ਼ਾਰ ਕਾਪੀ punjabi 'ਚ।
ਹੂੰ
ਅਤੇ ਉਹ ਭੱਜੀ ਦਾ ਨਾਂ 'ਤੇ ਪਹਿਲਾਂ ਤਾੜੀ ਮਾਰ ਦਿਓ, ਭੱਜੀ ਤੋਂ ਬਿਨਾਂ ਇਹ ਸੰਭਵ ਨਹੀਂ ਸੀ। ਤਾਂ ਉਹ ਭੱਜੀ ਨੇ ਪਤਾ ਨਹੀਂ ਕਿਹੜਾ ਜਾਦੂ ਕੀਤਾ ਵੀ ਉਹ ਸਾਡੇ ਕੋਲੇ ਹੁਣ ਆਹੀ ਰਹਿ ਗਈਆਂ ਜਿਹੜੀਆਂ ਤੁਹਾਨੂੰ ਦਿਖਾਉਣ ਵਾਸਤੇ ਨੇ।
ਹਾਂ
ਉਹ ਸਾਰੀਆਂ ਪਹੁੰਚ ਰਹੀਆਂ ਨੇ, ਇਹ ਭੇਜ ਰਿਹਾ ਲਗਾਤਾਰ। ਉਹ ਦੋ ਕੁ ਦਿਨਾਂ 'ਚ ਮੈਨੂੰ ਲੱਗਦਾ ਅਸਰ ਪਤਾ ਲੱਗਣ ਲੱਗ ਜੂਗਾ। ਹਜੇ ਇਹ ਜਿਹੜੀ ਕਿਤਾਬ ਜਾ ਰਹੀ ਆ, ਹਜੇ ਇਹ ਲਾਹੌਰ ਦੇ ਨਾਂ ਕਰਕੇ ਜਾ ਰਹੀ ਆ, ਹਜੇ ਉਹ ਤਾਂ ਕਰਕੇ ਜਾ ਰਹੀ ਹੈ ਜਿਹਤੇ ਆਪਾਂ ਗੱਲ ਕਰਕੇ ਹਟੇ ਹਾਂ।
ਹੂੰ
ਹਰੇਕ punjabi ਨੂੰ ਲਾਹੌਰ ਦਾ ਨਾਂ ਸੁਣਨਾ ਵੀ ਸੋਹਣਾ ਲੱਗਦਾ, ਲਾਹੌਰ ਕਹਿਣਾ ਵੀ ਚੰਗਾ ਲੱਗਦਾ।
ਹੂੰ
ਹਜੇ ਇਹ ਕਿਤਾਬ ਦਾ ਅਸਰ ਤਾਂ ਆਪਾਂ ਨੂੰ ਅਗਲੇ ਦਿਨਾਂ 'ਚ ਪਤਾ ਲੱਗੂਗਾ, ਇਹ ਪਸੰਦ ਆਉਂਦੀ ਹੈ ਜਾਂ ਇਹ ਇਹਦੇ 'ਚ ਕੋਈ ਬਹੁਤ ਕਮੀਆਂ ਨਿਕਲਦੀਆਂ ਨੇ, ਪਰ ਹਜੇ ਲਾਹੌਰ ਕਰਕੇ ਬਹੁਤ ਧੜਾ ਧੜ ਲੋਕ ਲੈ ਲਏ।
ਹੂੰ ਤੁਸੀਂ ਵਿਦੇਸ਼ ਜਾ ਤੁਸੀਂ ਗੱਲ ਦੱਸੀ ਸੀਗੀ ਵੀ ਦੋ ਹਜ਼ਾਰ ਪੰਦਰਾਂ 'ਚ ਜਦੋਂ ਤੁਸੀਂ ਕੈਨੇਡਾ ਤੋਂ ਅਮਰੀਕਾ ਵਾਲਾ ਬਾਰਡਰ ਕ੍ਰਾਸ ਕੀਤਾ ਤੇ ਤੁਸੀਂ ਕੰਪੈਰੀਜ਼ਨ ਕੀਤਾ ਵੀ ਮੈਂ ਕਦੇ ਲਾਹੌਰ ਨੂੰ ਵੀ ਐਂ ਕ੍ਰਾਸ ਕਰਾਂ।
ਹਾਂ, ਇਹ ਜਿਵੇਂ ਤੁਸੀਂ ਕਿਹਾ ਕਿਵੇਂ ਜਾਣ ਦਾ ਸਬੱਬ ਬਣ ਗਿਆ ਆਪਣੀ ਪਹਿਲੀ ਗੱਲ ਤੋਂ, ਇਹ ਫਿਰ ਇਹਦਾ ਮਤਲਬ ਅੰਦਰ ਤਾਂ ਕਿਤੇ ਨਾ ਕਿਤੇ ਕੁਛ ਚੱਲੀ ਜਾਂਦਾ ਸੀ।
ਹੂੰ
ਦੋ ਹਜ਼ਾਰ ਚੌਦਾਂ 'ਚ ਤਾਂ ਮੈਂ ਇਹ ਨਹੀਂ ਸੋਚਦਾ ਸੀ ਮੈਂ ਲਾਹੌਰ ਜਾਣਾ,
ਹੂੰ
ਪਰ ਦੋ ਹਜ਼ਾਰ ਚੌਦਾਂ 'ਚ ਮੈਂ ਜਦੋਂ ਕੈਨੇਡਾ ਤੋਂ ਅਮਰੀਕਾ ਦਾ ਬਾਰਡਰ ਲੰਘਦਾ ਅਤੇ ਪਹਿਲੀ ਵਾਰ ਲੰਘਦਾ, ਉਹ ਮੈਨੂੰ ਕਹਿੰਦਾ ਵੀ ਹੈਲੋ ਮਿਸਟਰ ਗਿੱਲ, ਕੀ ਆ ਤੇਰੇ ਟ੍ਰੇਲਰ 'ਚ? ਤਾਂ ਮੈਂ ਉਹਨੂੰ ਕਹਿੰਦਾ ਜੀ ਸੈਲਮਨ ਫਿਸ਼ ਆ ਮੇਰੇ ਕੋਲੇ।
ਹੂੰ ਹੂੰ
ਉਹ ਕਹਿੰਦਾ ਕਿੱਥੇ ਲਾਉਣੀ ਆ? ਅਤੇ ਮੈਂ ਉਹਨੂੰ ਦੱਸਦਾ ਜੀ ਐਲ ਏ ਲਾਉਣੀ ਆ ਮੈਂ ਇਹ। ਤਾਂ ਮੇਰੇ ਇਹ ਉਦੋਂ ਹੀ ਦਿਮਾਗ 'ਚ ਜਿਵੇਂ ਕੋਈ ਬਿਜਲੀ ਦੀ ਤਾਰ ਵਾਂਗੂ ਦਿਲ 'ਚ ਗੱਲ ਫਿਰ ਗਈ ਵੀ ਕੀ ਇਹ ਐਂ ਹੋ ਸਕਦਾ ਮੈਂ ਅੰਮ੍ਰਿਤਸਰੋਂ ਲੰਘਦਾ ਹੋਵਾਂ, ਇਵੇਂ ਹੀ ਬਾਰਡਰ ਦੇ ਬੂਥ ਮੈਨੂੰ ਉਹ ਜਿਵੇਂ ਹੁਣ ਮੈਨੂੰ ਉਹ ਹੁਣ ਵੀ ਮੈਨੂੰ ਉਹ ਦਿਖਦੇ ਨੇ ਵੀ ਉਵੇਂ ਹੀ ਬਣੇ ਹੋਣ, ਅਤੇ ਮੈਂ ਕੋਈ ਬਾਰਾਂ ਟਾਇਰੀ ਦਸ ਟਾਇਰੀ ਗੱਡੀ ਲਈ ਖੜ੍ਹਾ ਹੋਵਾਂ, ਉਹ ਮੈਨੂੰ ਪੁੱਛੇ ਵੀ ਹਾਂ ਵੀ ਗੁਰਵਿੰਦਰ ਸਿੰਘ ਕਿੱਧਰ ਨੂੰ ਚੱਲਿਆ? ਮੈਂ ਕਹਿ ਦਿਆਂ ਜੀ ਮੈਂ ਜੀ ਪਿਸ਼ੌਰ ਨੂੰ ਚੱਲਿਆ।
ਕੀ ਆ ਤੇਰੇ ਕੋਲ?
ਉਹ ਕਹਿੰਦੇ ਵਿੱਚ ਕੀ ਲੱਦਿਆ? ਮੈਂ ਕਹਿ ਦਿਆਂ ਜੀ ਗੁੜ ਲੱਦਿਆ। ਕਦੋਂ ਮੁੜੇਗਾ? ਮੈਂ ਕਹਿ ਦਿਆਂ ਜੀ ਪਰਸੋਂ। ਅਤੇ ਫਿਰ ਮੈਂ ਉੱਧਰ ਜਾਂਦਾ, ਕਿਸੇ ਸ਼ਹਿਰ ਦੇ, ਮੁਲਤਾਨ ਵਰਗੇ ਸ਼ਹਿਰ ਦੇ ਟ੍ਰੈਫਿਕ 'ਚ ਫਸ ਕੇ ਲੇਟ ਹੋ ਜਾਂਦਾ। ਮੇਰੇ ਜਾਂਦੇ ਨੂੰ ਜਿੱਥੋਂ ਮੁ- ਮੁੜਦੇ ਨੇ, ਮੈਂ ਗੰਢੇ ਲੱਦਣੇ ਸੀ, ਉਹ ਖਾਨ ਸਾਹਿਬ ਦੁਕਾਨ ਬੰਦ ਕਰ ਜਾਂਦੇ ਨੇ।
ਉੱਥੇ ਰਸ਼ ਆ।
ਤੇ ਅਗਲੇ ਦਿ- ਮੈਂ ਉਸ ਦਿਨ ਫੋਨ ਕਰਦਾ, ਘਰੋਂ ਮੈਨੂੰ ਫੋਨ ਆਉਂਦਾ, ਹਾਂ ਬਈ ਕਿੱਥੇ ਆ? ਮੈਂ ਕਿਹਾ ਨਹੀਂ ਯਾਰ, ਅੱਜ ਤਾਂ ਮਾਲ ਲੱਦਿਆ ਨਹੀਂ ਗਿਆ, ਮੈਂ ਮੁਲਤਾਨ ਇੱਕ ਢਾਬੇ ਤੇ ਸੁੱਤਾ ਪਿਆ, ਟ੍ਰੈਫਿਕ 'ਚ ਫਸ ਗਿਆ ਸੀ, ਹੁਣ ਕੱਲ੍ਹ ਨੂੰ ਗੰਢੇ ਲੱਦੂੰਗਾ ਤੇ ਮੈਂ ਗੰਢੇ ਲੱਦ ਕੇ ਬਾਘਾ ਥਾਣੀ ਵਾਪਸ ਆਵਾਂ।
ਵਾਹ,
ਤਾਂ ਇਹ ਮੇਰਾ ਇੱਕ ਸੁਪਨਾ ਹੈ।
ਕੀ ਬਾਤ।